ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਜਾਈ ਜਿਉ ਭੱਕਰੁ ਕੀ ਵੇਨ ਲਾਈ ਜੀਉ ਤਪ ਤਹ ਪਰੁਬਾਨ ਤਾਪ ਕਾਪ ਖਬੈ ਬਹੁਤ ਬੇਕ ਜੈ ਤਨ ਬਣੀ ਵਿਸਰਜਾਈ ਜੋ ਪੱਕਰ ਗਈ ਵੇਲ ਲੈ ਬਹੁਤਾ ਪੁੱਲਣ ਚਕਰਣ ਹੋਵੇ ਵੇਣ ਪੁੱਲੇ ਜਾਣ ਸਭ ਸੋਵੇ ਅਰਹਾ ਜਿਨ ਕਨ ਕੀਤੇ ਅੱਖੀ ਨਾ ਜੇਨ ਜਿਵ ਹਤਿ ਤੀ ਮੁਲੇਤ ਜੇਨ ਮਨ ਰੱਖੇ ਅਗਨੀ ਪਾਏ ਵਚ ਪਵਣ ਅੱਖ ਸਭ ਜਾਈ ਜੇਤ ਮੋਹ ਪ੍ਰੀਤ ਤਾ ਕਾਲਕ ਤਕ ਦਾ ਦਾਗ ਦੋਸ ਮੋਹ ਚੱਲੇ ਆ ਲਈ ਦਰਹ ਕਹੈ ਸਣ ਨਹੀਂ ਜਾਏ ਕਰਮ ਮਿਲਣ ਆਖਣ ਤੇਰਾ ਤਰਨਾ ਪੁਰ ਨਹੀਂ ਥਾ ਜੇ ਕੋ ਟੁੱਪਰ ਪੈਰੋ ਹੋਵੇ ਸਾਰ ਨਾਨਕ ਸੱਚਾ ਸਰਬ ਦਾਤਾਰ ਕਰਮ ਮਿਲ ਆਖਣ ਤੇਰਾ ਨਾਓ ਜੇ ਤਲਕ ਤਰਨਾ ਔਰ ਨਹੀਂ ਤਾ ਜੇ ਕੋ ਡੁੱਬ ਪਰ ਫਿਰੋ ਵਸਾਰ ਨਾਨਕ ਸਾਚਾ ਸਰਬ ਦਾਤਾ